ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਕ ਬਹੁਤ ਹੀ ਜ਼ਰੂਰੀ ਬੇਨਤੀ ਕਰਨੀ ਸੀ ਤੁਹਾਡੇ ਚਰਨਾਂ ਦੇ ਵਿੱਚ। ਅਸੀਂ ਗੁਰਦੁਆਰਾ ਸਾਹਿਬ ਯਾਦ ਸ਼ਹੀਦਾਂ ਕਰੇਜੋ ਦੇ ਵਿੱਚ ਸੇਵਾ ਨਿਭਾ ਰਹੇ ਹਾਂ ਐਜ਼ ਅ ਸੇਵਾਦਾਰ, ਤੇ ਸਾਰੀ ਸੰਗਤ ਨੇ, ਸਾਰਿਆਂ ਨੇ ਸ- ਰਲ ਮਿਲ ਕੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਕਿ ਨਗਰ ਕੀਰਤਨ ਦੀ ਬਜਾਏ ਕੀਰਤਨ ਸਮਾਗਮ ਕਰਾ ਰਹੇ ਹਾਂ ਪੀਡੀ ਹਾਲ ਦੇ ਵਿੱਚ। ਤੇ ਜਿਹੜਾ ਤੁਸੀਂ ਕੀਰਤਨ ਸਮਾਗਮ ਦੇ ਵਿੱਚ ਅ, ਜਥੇ ਆਉਣੇ ਜਾਂ ਟਾਈਮ ਟੇਬਲ, ਉਹਦੇ ਆਪਾਂ ਪੋਸਟਰ ਜਾਰੀ ਕੀਤੇ ਆ, ਉੱਤੇ ਤੁਸੀਂ ਦੇਖ ਲਿਓ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਲੰਗਰਾਂ ਬਾਬਤ ਆ, ਕਿਉਂਕਿ ਕਈ ਵੀਰਾਂ ਦੇ ਫੋਨ ਵੀ ਆਉਂਦੇ ਆ, ਕਈ ਪੁੱਛਦੇ ਆ ਵੀ ਸਟਾਲਾਂ ਦੀ ਸੇਵਾ। ਐਤਕੀ ਬਹੁਤ ਜ਼ਰੂਰੀ ਬੇਨਤੀ ਕਰਨ ਲੱਗਾ ਵੀ ਸਟਾਲਾਂ ਤੋਂ ਬਿਨਾਂ ਆਪਾਂ ਪੰਗਤ ਦੇ ਵਿੱਚ ਲੰਗਰ ਵਰਤਾਉਣਾ ਆ। ਜੇ ਕਿਸੇ ਵੀਰ ਨੇ ਸਟਾਲਾਂ ਦੀ ਸੇਵਾ ਜਾਂ ਲੰਗਰਾਂ ਦੀ ਸੇਵਾ ਦੀ ਭਾਵਨਾ ਹੈਗੀ ਆ, ਉਹ ਜ਼ਰੂਰੀ ਨਹੀਂ ਵੀ ਸਟਾਲਾਂ ਤੇ ਗੋਲ ਗੱਫੇ ਜਾਂ ਟਿੱਕੀਆਂ ਲਾ ਕੇ ਹੀ ਇਹ ਸੇਵਾ ਕਰਨੀ ਆ। ਉਹ ਆਪਣੇ ਕੋਲ ਹੋਰ ਵੀ ਬਹੁਤ ਤਰੀਕੇ ਆ ਸੇਵਾ ਕਰਨ ਦੇ। ਤੁਸੀਂ ਜਿੱਦਾਂ ਪਰਸੋਂ ਬਲੋਨੀਆਂ ਤੋਂ ਇੱਕ ਵੀਰ ਆਇਆ, ਉਹਨੇ ਇਹ, ਸੇਵਾ ਦੇ ਵਿੱਚ ਲੰਗਰ ਦੇ ਲੰਗਰ ਦੇ ਵਿੱਚ ਸ- ਇਹ ਸੁੱਕੀ ਰਸ ਦੀ ਸੇਵਾ ਕੀਤੀ। ਤੁਸੀਂ ਗੁਰਦੁਆਰਾ ਸਾਹਿਬ ਵਿੱਚ ਲੰਗਰਾਂ ਵਿੱਚ ਆਟਾ ਦੇ ਸਕਦੇ ਆ, ਘੇ ਦੇ ਸਕਦੇ ਆ, ਦਾਲਾਂ ਦੇ ਸਕਦੇ ਆ, ਬੜਾ ਕੁਛ ਆ ਸੇਵਾ ਕਰਨ ਨੂੰ। ਤੇ ਆਪ ਤੁਸੀਂ ਆ ਕੇ ਲੰਗਰਾਂ ਦੇ ਵਿੱਚ ਸੇਵ ਐਜ਼ ਏ ਸੇਵਾਦਾਰ ਵਰਤਾਉਣ ਲਈ ਲੰਗਰ ਤੁਸੀਂ ਆ ਕੇ ਸੇਵਾ ਕਰ ਸਕਦੇ ਆ। ਤੇ ਜ਼ਰੂਰੀ ਬੇਨਤੀ ਆ ਵੀ ਇਹ ਚੀਜ਼ ਤੋਂ ਆਪਾਂ ਹਟੀਏ। ਜਿਹੜੇ ਸਟਾਲਾਂ ਤੇ ਅੱਜ ਕੱਲ੍ਹ ਤੁਸੀਂ ਆ ਵੀਡੀਓ ਦੇਖਦੇ, ਸੋਸ਼ਲ ਮੀਡੀਆ ਸਾਰੇ ਯੂਜ਼ ਕਰਦੇ ਆ, ਕੀ ਕੁਝ ਹੋਣ ਡਿਆ ਹਨਾ, ਤੇ ਇਟਾਲੀਅਨ ਲੋਕਾਂ ਦੇ ਵਿੱਚ ਵੀ ਆਪਣਾ ਗਲਤ ਮੈਸੇਜ ਜਾ ਰਿਹਾ ਇਸ ਚੀਜ਼ ਦਾ, ਕਿਉਂਕਿ ਆਪਾਂ ਨਗਰ ਕੀਰਤਨ ਕਰਦੇ ਆ ਵੀ ਨਗਰ ਦੇ ਵਿੱਚ ਕੀਰਤਨ ਹੋਣਾ, ਪਰ ਉੱਥੇ ਹੋ ਕੁਝ ਹੋ ਰਿਹਾ ਆ ਵੀ ਉਹਦਾ ਮੈਸੇਜ ਵੀ ਗਲਤ ਜਾ ਰਿਹਾ ਆ। ਇਸ ਕਰਕੇ ਮੇਰੀ ਜ਼ਰੂਰੀ ਬੇਨਤੀ ਆ ਵੀ ਆਪਾਂ ਪੰਗਤ ਦੇ ਵਿੱਚ ਲੰਗਰ ਵਰਤਾਉਣ ਦੀ ਪਹਿਲ ਕਰੀਏ, ਨਾ ਕਿ ਸਿਰਫ ਗੱਲਾਂ ਕਰੀਏ। ਕਈ ਆਪਣੇ ਵੀਰ ਸਟੇਟਮੈਂਟਾਂ ਬਹੁਤ ਵੱਡੀਆਂ ਵੱਡੀਆਂ ਦੇ ਦਿੰਦੇ ਆ ਵੀ ਆਪਾਂ ਇਦਾਂ ਕਰਾਂਗੇ, ਇਦਾਂ ਕਰਾਂਗੇ, ਪਰ ਮੇਰੀ ਬੇਨਤੀ ਆ ਵੀ ਉਹਨੂੰ ਪ੍ਰੈਕਟੀਕਲ ਤੌਰ ਤੇ ਵੀ ਆਪਾਂ ਲਾਗੂ ਕਰੀਏ। ਮੇਰੀਆਂ ਕਮੇਟੀਆਂ ਨੂੰ ਵੀ ਸਾਰੀਆਂ ਨੂੰ ਬੇਨਤੀ ਆ ਵੀ ਜੋ ਜੋ ਆਪਾਂ ਕਹਿੰਦੇ ਆ ਉਸ ਤੇ ਖਰੇ ਉਤਰੀਏ, ਤੇ ਇਹਨਾਂ ਕੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।